ਦੇਖੋ, ਜੀਵਨ ਸਾਥੀ ਵੱਲੋਂ ਤਾਂ ਸਪੋਰਟ ਚਾਹੀਦਾ ਹੀ ਚਾਹੀਦਾ, ਉਹ ਆਪਣਾ ਕੰਪੈਨੀਅਨ ਹੈ, ਜੀਵਨ ਦਾ ਇੱਕ ਹਿੱਸਾ ਆ। ਜੇ ਸੱਜਾ ਪਾਸਾ ਮਰਦ ਹੈ ਤੇ ਖੱਬਾ ਪਾਸਾ ਔਰਤ ਹੈ, ਅਰਧ ਈਸ਼ਵਰ ਨਾਰੀ, ਉਹ ਐਵੇਂ ਤਾਂ ਨਹੀਂ ਬਣਾਇਆ ਹੋਇਆ ਕੋਈ। ਉਹ ਫਿਲਾਸਫਰਸ ਜਾਂ ਜਿਹੜੇ ਸਾਡੇ ਬੜੇ ਬਜ਼ੁਰਗ ਸੀਗੇ, ਉਹ ਮੂਰਖ ਨਹੀਂ ਸੀਗੇ। ਜਿੰਨਾ ਚਿਰ ਤੱਕ ਜਿਹੜਾ ਦੇਵੀ ਰੂਪ ਦਿਖਾਇਆ ਨਹੀਂਗਾ ਉਹ ਕਿ ਅੱਧਾ ਨਾਰੀ ਹੈ, ਅੱਧਾ ਨਾਰੀਸ਼ਵਰ, ਅੱਧਾ ਨਾਰੀ ਹੈ ਸਰੀਰ, ਅੱਧਾ ਉਹ ਕੀ ਹੈ, ਕਿ ਇਹ ਬਰਾਬਰ ਦੇ ਹਿੱਸੇਦਾਰ ਨੇ। ਖੱਬਾ ਪਾਸਾ ਜਿਹੜਾ ਸਾਡਾ ਹੁੰਦਾ ਹੈ, ਉਹ ਥੋੜਾ ਜਿਹਾ ਕਮਜ਼ੋਰ ਹੁੰਦਾ ਹੈ। ਸੋ ਨਾਰੀ ਕੋਮਲ ਹੈ, ਥੋੜੀ ਕਮਜ਼ੋਰ ਹੈ ਮਰਦ ਦੇ ਪੱਖੋਂ, ਉਹ ਖੱਬਾ ਪਾਸਾ ਦਿਖਾਤੀ, ਤੇ ਮਰਦ ਜਿਹੜਾ ਆ ਤਕੜਾ ਬਲਵਾਨ ਹੈ। ਅਰਧ ਨਾਰੀਸ਼ਵਰ ਜਿਸ ਵੇਲੇ ਆਪਣਾ ਬਣਾਇਆ ਸੀਗਾ ਵਿਸ਼ਨੂੰ ਨੇ।
ਬਿਲਕੁਲ।
ਤੋ ਮੈਂ ਇਸ ਨੂੰ ਇਦਾਂ ਲੈਂਦੀ ਆ ਕਿ ਜਿਹੜਾ ਹਸਬੈਂਡ ਵਾਈਫ ਹੈਗੇ ਨੇ, ਦੋ ਸਰੀਰ ਨੇ, ਪਰ ਉਹਨਾਂ ਦੀ ਖਿਆਲ, ਸੋਚ, ਪ੍ਰੇਮ ਤੋਲਾ ਘੱਟ ਹੋਇਆ, ਤੋਲਾ ਵੱਧ ਹੋਇਆ ਤਾਂ ਕੋਈ ਗੱਲ ਨਹੀਂ, ਇੱਕੋ ਜਿਹੇ ਹੋਣ, ਇੱਕ ਦੂਜੇ ਨੂੰ ਅੰਡਰਸਟੈਂਡ ਕਰਨ। ਜੇ ਕਿਸੇ ਨੂੰ ਗੁੱਸਾ ਆਇਆ ਹੋਇਆ, ਮੰਨ ਲਓ ਬੰਦੇ ਨੂੰ ਗੁੱਸਾ ਆ ਗਿਆ, ਜਿਹੜੀ ਬੀਬੀ ਨੇ ਉਹ ਬੀਬੀ ਜੀ ਚੁੱਪ ਕਰ ਜਾਣ। ਉਹਨੂੰ ਜਦੋਂ ਸ਼ਾਂਤ ਹੋਵੇ ਉਦੋਂ ਕਹੇ ਵੀ ਨਹੀਂ, ਮੇਰਾ ਮਤਲਬ ਇਹਦਾ ਜਿਹੜਾ ਤੁਸੀਂ ਲਿਆ ਉਹ ਆ ਨਹੀਂ ਸੀਗਾ, ਇਹਦਾ ਮੇਰਾ ਮਤਲਬ ਆ ਸੀ। ਜੇ ਉਹ ਦੁਰਗਾ ਬਣਨ ਦੀ ਕੋਸ਼ਿਸ਼ ਕਰ ਰਹੀ ਹੈ, ਚੰਡੀ ਬਣੀ ਹੋਈ ਹੈ, ਤੇ ਉਹ ਦੂਜੇ ਪਾਸਾ ਚੁੱਪ ਕਰ ਜੇ। ਸੋ ਇਹ ਇੱਕ ਦੂਜੇ ਨੂੰ ਅੰਡਰਸਟੈਂਡ ਕਰਨ, ਇੱਕ ਦੂਜੇ ਨੂੰ ਬਰਦਾਸ਼ਤ ਕਰਨ। ਜਦੋਂ ਤੁਸੀਂ ਇੱਕ ਦੂਜੇ ਨੂੰ ਟੋਲਰੇਟ ਜਿਹਨੂੰ ਕਹਿੰਦੇ ਹੋ, ਠੀਕ ਹੈ ਨਾ, ਜਦੋਂ ਅਸੀਂ ਟੋਲਰੇਟ ਹੀ ਨਹੀਂ ਕਰਦੇ ਉਦੋਂ ਕਹਾਣੀਆਂ, ਝਗੜੇ, ਲੜਾਈਆਂ ਵਧਣਗੀਆਂ ਇੱਕ ਦੂਸਰੇ ਨੂੰ ਆਪਾਂ ਜੇ ਹੁਣ ਸਮ ਅਪ ਕਰੀਏ ਕਿ ਪਰਿਵਾਰ ਜਿਹੜਾ ਆ ਇੱਕ ਦੂਜੇ ਨੂੰ ਅੰਡਰਸਟੈਂਡ ਕਰਨ ਦੀ ਇੱਕ ਇਕਾਈ ਹੈ, ਇੱਕ ਦੂਜੇ ਨੂੰ ਮੁਹੱਬਤ ਨਾਲ ਜੋੜ ਕੇ ਰੱਖਣ ਦੀ ਇਕਾਈ ਹੈ।
ਜੀ।
ਇੱਕ ਦੂਜੇ ਦੇ ਖਿਆਲਾਂ ਨੂੰ, ਇੱਕ ਦੂਜੇ ਦੇ ਉਹਨੂੰ ਪਤਾ ਹੋਵੇ ਕਿ ਵੀ ਇਹਦੀ ਹੁਣ ਇਸ ਵੇਲੇ ਲੋੜ ਕੀ ਹੈ, ਇਹ ਕੀ ਚਾਹੁੰਦਾ ਹੈ, ਮੈਂ ਬਕ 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 ਕਰ ਰਹੀ ਹਾਂ, ਇਹ ਮੈਨੂੰ ਸੁਣਨਾ ਚਾਹੁੰਦਾ ਹੈ। ਕਈ ਔਰਤਾਂ ਹੁੰਦੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਉਹ ਮੇਰੀ ਗੱਲ ਮਨਵਾਉਣਗੀਆਂ। ਹੋ ਸਕਦਾ ਉਹਨੂੰ ਆਫਿਸ 'ਚੋਂ ਕੋਈ ਗੱਲ ਹੋਈ ਹੋਵੇ ਐਸੀ, ਉਹ ਤਾਂ ਚੁੱਪ ਹੋਵੇ। ਤੂੰ ਚੁੱਪ ਕਿਉਂ ਐ, ਤੇਰੀ ਕੋਈ ਹੈਗੀ ਐ? ਉਹ ਜੇ ਕਿ ਨਹੀਂ ਹੈਗੀ ਤਾਂ ਵੀ ਬਣ ਜੂਗੀ।
ਜਿਹੜੇ ਸ਼ੱਕ ਦਾ ਕੀੜਾ ਹੈ ਨਾ ਦਿਮਾਗ ਦੇ ਵਿੱਚ, ਉਸ ਨੂੰ ਕੱਢਣ ਦੀ ਲੋੜ ਹੈ।
ਬਿਲਕੁਲ।
ਸ਼ੱਕ ਜਿਹੜਾ ਆ ਉਹ ਤੁਹਾਡੇ ਹਰ ਰਿਸ਼ਤੇ ਦਾ ਦੁਸ਼ਮਣ ਹੈ। ਉਹ ਆਰੀ ਹੈ ਇੱਕ ਜਿਹੜੀ ਕਿ ਰਿਸ਼ਤੇ ਨੂੰ ਕੱਟ ਦੂਗੀ।
ਬਿਲਕੁਲ ਬਿਲਕੁਲ।
ਉਹ ਤਲਵਾਰ ਹੈ ਜਿਹੜੀ ਰਿਸ਼ਤੇ ਨੂੰ ਜਿਉਂਦਾ ਨਹੀਂ ਰੱਖਣ ਦੇਊ। ਸੋ ਇੱਕ ਦੂਜੇ ਤੇ ਵਿਸ਼ਵਾਸ ਕਰੋ, ਜ਼ਰੂਰੀ ਹੈ। ਹੁਣ ਦੋਸਤੀਆਂ ਨੇ, ਸਹੇਲੀਆਂ ਨੇ, ਵਿਸ਼ਵਾਸ ਨਾਲ ਚੱਲਦਾ। ਇੱਕ ਦੂਜੇ ਤੇ ਵਿਸ਼ਵਾਸ ਕਰੋ। ਮਾਪੇ ਜਿਹੜੇ ਨੇ ਉਹ ਆਪਣੇ ਬੱਚਿਆਂ ਤੇ ਵਿਸ਼ਵਾਸ ਕਰਨ। ਬੱਚਿਆਂ ਦੇ ਵਿੱਚ ਮਾਪੇ ਇੰਨਾ ਕੁ ਵਿਸ਼ਵਾਸ ਪੈਦਾ ਕਰਨ ਕਿ ਬੱਚੇ ਮਾਪੇ ਤੋਂ ਬਿਨਾਂ ਜੇ ਕੋਈ ਫੈਸਲਾ ਲੈਣਾ ਸੋਚਣ ਹੀ ਨਾ ਵੀ ਨਹੀਂ, ਮੈਂ ਆਪਣੇ ਪੇਰੈਂਟਸ ਨੂੰ ਜ਼ਰੂਰ ਦੱਸਣਾ ਹੈ।
ਬਿਲਕੁਲ।
ਜਦੋਂ ਤੁਹਾਡੇ 'ਚ ਅੰਡਰਸਟੈਂਡਿੰਗ, ਇਹ ਅੰਡਰਸਟੈਂਡਿੰਗ, ਇੱਕ ਦੂਜੇ ਦੀ ਸਾਂਝ, ਇੱਕ ਦੂਜੇ ਦੀ ਸਮਝਦਾਰੀ ਮਾਪਿਆਂ ਦੀ ਹੈ, ਸਮਝਦਾਰੀ ਮਾਪਿਆਂ ਦੀ ਹੈ, ਬੱਚੇ ਤਾਂ ਬੱਚੇ ਨੇ।
ਬਿਲਕੁਲ।
ਸੋ ਭਾਈ ਇਹ ਤਾੜੀ ਦੋ ਹੱਥਾਂ ਨਾਲ ਵੱਜਣੀ ਹੈ, ਇੱਕ ਨਾਲ ਨਹੀਂ ਵੱਜਣੀ। ਇਹ ਜਿਹੜਾ ਆ ਸਾਡੀ ਜਿਹੜੀ ਬੱਚਿਆਂ ਪ੍ਰਤੀ ਆਪਣੀ ਮਾਪਿਆਂ ਦੀ ਕੀ ਫਰਜ਼ ਬਣਦੇ ਨੇ। ਰਹੀ ਗੱਲ ਕੁੜੀਆਂ ਮੁੰਡਿਆਂ ਦੀ, ਕੁੜੀਆਂ ਮੁੰਡਿਆਂ ਦੇ ਦੇਖੋ, ਕੁੜੀਆਂ ਦਾ ਮੈਂ ਕਹਿੰਦੀ ਹੁੰਦੀ ਆ ਵੀ ਕੋਮਲ ਹੈ, ਕਮਜ਼ੋਰ ਨਹੀਂ ਹੈ, ਸ਼ਕਤੀ ਕਾ ਨਾਮ ਹੀ ਨਾਰੀ ਹੈ। ਕੁੜੀਆਂ ਦਾ ਸਰੀਰਕ ਬਣਤਰ ਇਸ ਕਿਸਮ ਦੀ ਹੈ, ਜੇ ਕੋਈ ਮਾੜਾ ਚੰਗਾ ਵਾਪਰਨਾ ਹੈ ਤਾਂ ਕੁੜੀ ਨੂੰ ਵਾਪਰਨਾ, ਮੁੰਡੇ ਨੂੰ ਨਹੀਂ ਵਾਪਰਨਾ। ਇਸ ਕਰਕੇ ਉਸ ਕੁੜੀ ਨੂੰ ਮਾਪਿਆਂ ਦਾ, ਅਧਿਆਪਕਾਂ ਦਾ ਇਹ ਫਰਜ਼ ਬਣਦਾ, ਜਿਵੇਂ ਮੈਂ ਕਿਹਾ ਵੀ ਇੱਕ ਚੈਪਟਰ ਹੋਣਾ ਚਾਹੀਦਾ ਹੈ, ਪੇਪਰ ਹੋਣਾ ਚਾਹੀਦਾ, ਜਾਂ ਉਹਨਾਂ ਦੀ ਕੁੜੀਆਂ ਦੀ ਕਲਾਸ ਅਲੱਗ ਲੱਗਣੀ ਚਾਹੀਦੀ ਹੈ, ਮੁੰਡੇ ਨਾ ਬਿਠਾਓ ਉਹਦੇ 'ਚ। ਜੇ ਕੁੜੀਆਂ ਦਾ ਸਕੂਲ ਹੈ ਤਾਂ ਕੁੜੀਆਂ ਦੀ ਕਲਾਸ ਤਾਂ ਲੱਗੂਗੀ ਉਹ ਫਿਰ, ਜੇ ਕੋ ਐਜੂਕੇਸ਼ਨ ਹੈ ਤਾਂ ਕੁੜੀਆਂ ਦੀ ਕਲਾਸ ਅਲੱਗ ਲੱਗੇ ਉਹਨਾਂ ਨੂੰ ਸੈਕਸ ਐਜੂਕੇਸ਼ਨ ਦਿੱਤੀ ਜਾਵੇ, ਉਹਨਾਂ ਨੂੰ ਇਹ ਜਿਹੜਾ ਰਿਸ਼ਤੇ ਨੇ, ਰਿਸ਼ਤਿਆਂ ਬਾਰੇ ਦੱਸਿਆ ਜਾਵੇ।
ਜੀ।
ਦੇਖੋ, ਫਿਜ਼ੀਕਲ ਰਿਲੇਸ਼ਨਸ ਤਾਂ ਤੁਹਾਡੇ ਹੋਣੇ ਹੀ ਆ, ਅੰਤ ਨੂੰ ਹੋਣੇ ਹੀ ਹੈ। ਦੋਸਤੀ ਹੋਣੀ ਅਲੱਗ ਗੱਲ ਹੈ। ਦੋਸਤੀਆਂ ਹੋਣੀਆਂ, ਮੁੰਡੇ ਦੀ ਕੁੜੀ ਨਾਲ ਦੋਸਤੀ ਹੋ ਸਕਦੀ ਹੈ, ਕੁੜੀ ਦੀ ਮੁੰਡੇ ਨਾਲ ਦੋਸਤੀ ਹੋ ਸਕਦੀ, ਮੁੰਡੇ ਦੀ ਮੁੰਡੇ ਨਾਲ ਦੋਸਤੀ ਹੋ ਸਕਦੀ, ਕੁੜੀਆਂ ਦੀ ਕੁੜੀਆਂ ਨਾਲ ਦੋਸਤੀ ਹੋ ਸਕਦੀ ਹੈ, ਲੇਕਿਨ ਉਹਦੇ ਵਿੱਚ ਜਿਸਮ ਦਾ ਆਉਣਾ, ਉਹਦੇ ਬਾਰੇ ਦੱਸਿਆ ਜਾਵੇ ਭਾਈ ਇਹ ਦੁਸ਼ਵਾਰੀਆਂ ਨੇ।